मैं कुशाग्र जैन NMIMS college से, बॉम्बे से हूँ और ਸਰਬ ਨੌਜਵਾਨ ਸਭਾ का मेंबर हूँ। आज वर्ल्ड एनवायरनमेंट डे के मौके पर हमने काफ़ी सारे पौधे लगाए, जिसमें हमारे सिटी के SHO साहब भी शामिल थे और उन्होंने हमारे साथ काफ़ी ज़्यादा वक्त बिताया, जिसमें हमें ढेर सारे पौधे लगाए और ढेर सारा हमें धन्यवाद किया कि हम इस मौके में हम इतना कुछ कर रहे हैं और हम इस मौके पे और बढ़ाना चाहते हैं ताकि आगे आने वाले समय में ज़्यादा से ज़्यादा पेड़ लगे और ज़्यादा से ज़्यादा पॉल्यूशन कम हो, क्योंकि आजकल हमें ग्लोबल वार्मिंग का बहुत ज़्यादा चलन हो रहा है, जिससे हमें बहुत ज़्यादा दिक्कत आ रही है। इसलिए पौधे लगाए जा रहे हैं और इस मौके पर ਸਰਬ ਨੌਜਵਾਨ ਸਭਾ देखभाल भी कर रही है।
ਵਰਲਡ ਐਨਵਾਇਰਮੈਂਟ ਡੇ ਦੇ ਮੌਕੇ ਤੇ ਸਰਬ ਨੌਜਵਾਨ ਸਭਾ ਫਗਵਾੜਾ ਦੀ ਟੀਮ ਵੱਲੋਂ ਮੁਹੱਲਾ ਅਸ਼ੋਕ ਵਿਹਾਰ ਵਿਖੇ ਪੌਦੇ ਲਗਾਉਣ ਦਾ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਸ਼ਹਿਰ ਦੇ ਸਿਟੀ SHO ਸਾਹਿਬ ਮੌਕੇ ਤੇ ਪਹੁੰਚੇ। ਸਰਬ ਨੌਜਵਾਨ ਸਭਾ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਹੈ, ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਦਿਨ ਪ੍ਰਤੀ ਦਿਨ ਪ੍ਰਦੂਸ਼ਣ ਬਹੁਤ ਵੱਧ ਰਿਹਾ ਹੈ, ਜਿਸ ਕਾਰਨ ਆਪਣੇ ਜੋ ਜੰਗਲਾਂ ਦੀ ਜਾਂ ਦਰਖਤਾਂ ਦੀ ਗਿਣਤੀ ਘਟ ਰਹੀ ਹੈ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਬ ਨੌਜਵਾਨ ਸਭਾ ਵੱਲੋਂ ਇਹ ਜੋ ਉਪਰਾਲਾ ਕੀਤਾ ਗਿਆ ਹੈ ਕਿ ਵਰਲਡ ਐਨਵਾਇਰਮੈਂਟ ਡੇ ਤੇ ਪੌਦੇ ਲਗਾਉਣੇ, ਬਹੁਤ ਹੀ ਸ਼ਲਾਘਾਯੋਗ ਹੈ। ਇਸ ਵਿੱਚ ਜੋ ਕਿ ਸਾਰੇ ਇਸ ਦੇ ਮੈਂਬਰ ਹਨ, ਪਹਿਲਾਂ ਵੀ ਅਲੱਗ-ਅਲੱਗ ਸਮਾਜਿਕ ਕੁਰੀਤੀਆਂ ਦੇ ਵਿਰੁੱਧ ਕਾਰਵਾਈ ਕਰਦੇ ਰਹਿੰਦੇ ਹਨ। ਉਸੇ ਮੁਹਿੰਮ ਵਿੱਚ ਅੱਜ ਜੋ ਇਹਨਾਂ ਨੇ ਇਹ ਉਪਰਾਲਾ ਕੀਤਾ, ਬਹੁਤ ਸ਼ਲਾਘਾਯੋਗ ਹੈ।
ਐਨਵਾਇਰਮੈਂਟ ਡੇ ਤੇ ਅਸੀਂ ਜੋ ਸਰਬ ਨੌਜਵਾਨ ਸਭਾ ਵੱਲੋਂ ਇੱਥੇ ਰੁੱਖ ਲਗਾਏ ਗਏ ਨੇ ਤੇ ਸਾਨੂੰ ਬੁਲਾਇਆ ਗਿਆ ਸੀ। ਬਹੁਤ ਧੰਨਵਾਦੀ ਇਹਨਾਂ ਦੇ, ਕਿਉਂਕਿ ਇਹ ਜਿਹੜੇ ਰੁੱਖ ਨੇ ਆਉਣ ਵਾਲੀ ਪੀੜ੍ਹੀ ਨੂੰ ਇਹੀ ਬਚਾ ਸਕਦੇ ਨੇ, ਕਿਉਂਕਿ ਇਹ ਪੰਛੀਆਂ ਲਈ ਵੀ, ਇਨਸਾਨਾਂ ਲਈ ਵੀ, ਜਾਨਵਰਾਂ ਲਈ, ਹਰ ਪੱਖੋਂ ਇਹ ਆਪਾਂ ਨੂੰ ਆਪਣੀ ਜਿਹੜੀ ਆਉਣ ਵਾਲੀ ਜ਼ਿੰਦਗੀ ਹੈ, ਉਹ 'ਚ ਜਿਹੜਾ ਵੱਧਦਾ ਤਾਪਮਾਨ ਹੈ, ਇਹਦੇ 'ਚ ਆਪਣੀ ਮਤਲਬ ਕਿ ਬਚਾਓ ਕਰ ਸਕਦੇ ਨੇ। ਤੇ ਜੋ ਵੀ ਇਹ ਹਵਾ ਦਾ ਦੌਰ ਘਟਦਾ ਆ, ਆਕਸੀਜਨ ਲਈ ਵੀ ਇਹ ਬਹੁਤ ਵਧੀਆ ਹੁੰਦੇ ਨੇ, ਤਾਂ ਕਿ ਜਿਹੜੇ ਕੰਮ ਕਰਨ ਵਾਲੇ ਕਾਮੇ ਵੀ ਹੈ, ਕਈ ਵਾਰ ਦਰਖਤ ਦੇ ਜਦ ਓਹਲੇ ਖੜ੍ਹਦੇ ਨੇ, ਉਹਨਾਂ ਨੂੰ ਬੜੀ ਠੰਡੀ ਠੰਡੀ ਹਵਾ ਆਉਂਦੀ ਹੈ। ਇਹ ਸਗੋਂ ਦੀ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਜੋ ਇਹ ਸ਼ਹਿਰ 'ਚ ਲਗਾ ਰਹੇ ਨੇ ਹਰ ਜਗ੍ਹਾ ਤੇ ਬੂਟੇ। ਇੱਦਾਂ ਹੀ ਸਭ ਨੂੰ ਉਪਰਾਲਾ ਕਰਕੇ ਤਾਂ ਕਿ ਆਪਣਾ ਆਉਣ ਵਾਲੀ ਪੀੜ੍ਹੀ ਖੁਸ਼ਹਾਲ ਰਹਿ ਸਕੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।